ਫਾਇਦੇ ਇਹਦੇ ਬੜੇ ਆ ਜੀ, ਜਿਵੇਂ ਸਕਿਨ ਗਲੋ ਕਰਦੀ ਆ ਇਹਦੇ ਨਾਲ, ਡਾਈਜੈਸ਼ਨ ਸਿਸਟਮ ਜਿਹੜਾ ਠੀਕ ਹੁੰਦਾ ਵਾ। ਚਲੋ ਟੇਸਟ ਕਰਦੇ ਆ ਹੁਣ, ਨਾਲੇ ਤੁਹਾਨੂੰ ਦੱਸਦੇ ਆ ਕਿਵੇਂ ਦੀ ਬਣੀ ਆ, ਫਿਰ ਤੁਸੀਂ ਵੀ ਸਾਰੇ ਜਣੇ ਜ਼ਰੂਰ ਟਰਾਈ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਲੱਗੇ ਆ ਜੀ ਬਣਾਉਣ ਮੰਮੀ ਸ਼ਕਰਕੰਦੀ, ਹਨਾ?
ਹਾਂ।
ਤੇ ਸਟਾਰਟ ਹੋ ਗਈ ਆ ਜੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਸਿਆਲਾਂ ਦੇ ਸੀਜ਼ਨ ਵਿੱਚ ਹੁੰਦੀ ਆ। ਤੇ ਆਪਾਂ ਵੀ ਵੇਖੀ ਸੀ ਬਾਜ਼ਾਰ ਵਿੱਚ ਤੇ ਆਪਾਂ ਵੀ ਲੈ ਆਏ ਹੈਂ ਮੰਮੀ।
ਅੱਜ ਕੱਲ੍ਹ ਦੇ ਮੌਸਮ 'ਚ ਹੁੰਦੀ।
ਹਾਂਜੀ।
ਹੁੰਦੀ ਆ ਤੇ ਮੈਂ ਵੇਖੀ ਬਾਜ਼ਾਰ ਵਿੱਚ ਤੇ ਅਸੀਂ ਲੈ ਆਂਦੀ ਅੱਜ।
ਹਾਂ, ਤੇ ਮੰਮੀ ਜੀ ਕਹਿੰਦੇ ਬਣਾ ਕੇ ਖਾਵਾਂਗੇ, ਨਾਲੇ ਤੁਹਾਡੇ ਨਾਲ ਵਲੋਗ ਸ਼ੇਅਰ ਕਰਾਂਗੇ ਇਹਦੇ, ਨਾਲੇ ਤੁਹਾਨੂੰ ਫਾਇਦੇ ਦੱਸਦੇ ਆ ਕੀ ਕੀ ਫਾਇਦੇ ਹੁੰਦੇ ਇਹਦੇ, ਹਨਾ? ਫਾਇਦੇ ਹੀ ਆ ਇਹਦੇ, ਨੁਕਸਾਨ ਨਹੀਂ ਹੈਗੇ। ਤੇ ਬਾਕੀ ਇੱਧਰ ਮਸਾਲੇ ਆ ਕੁਝ ਜਿਹੜੇ ਇਹਦੇ ਵਿੱਚ ਐਡ ਹੋਣੇ ਆ, ਉਹ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਤੇ ਇੱਧਰ ਮੰਮੀ ਜੀ ਡਏ ਆ ਸ਼ਕਰਕੰਦੀ ਨੂੰ ਆਲੂਆਂ ਵਾਂਗੂ ਪੀਲ ਆਫ ਕਰਨ, ਹਨਾ? ਵੈਸੇ ਮੰਮੀ ਜੀ ਆਲੂ ਹੀ ਹੁੰਦੇ ਇੱਕ ਹਿਸਾਬ ਦੇ, ਹਨਾ? ਮਤਲਬ ਆਲੂ ਹੁੰਦੇ ਨਹੀਂ ਆ ਵੀ ਆਲੂਆਂ ਵਰਗੀ ਦਿਖਦੀ ਆ।
ਆਲੂ ਵਰਗੀ ਹੁੰਦੀ ਆ।
ਹਨਾ? ਤੇ ਹਾਂ, ਇੱਕ ਇਹ ਤੇ ਕਚਾਲੂ।
ਇੱਕ ਇਹ ਤੇ ਇੱਕ ਕਚਾਲੂ, ਹਨਾ?
ਇੱਧਰ ਦੇਖ ਸਕਦੇ ਤੁਸੀਂ, ਇੱਧਰ ਪੀਲ ਕਰ ਲਈ ਆ ਤੇ ਇੱਧਰ ਮੰਮੀ ਜੀ ਇੱਕ ਰਹਿ ਗਈ ਆ ਤੇ ਇਹਨੂੰ ਛਿੱਲਣ ਡਏ ਆ। ਬਾਕੀ ਹੁਣ ਇਹਨੂੰ ਕਿਊਬ ਵਿੱਚ ਕੱਟ ਕਰਾਂਗੇ ਤੇ ਉਸ ਤੋਂ ਬਾਅਦ ਕੀ ਕੁਝ ਮਿਕਸ ਕਰਨਾ, ਸਾਰਾ ਕੁਝ ਤੁਹਾਨੂੰ ਨਾਲ ਦੀ ਨਾਲ ਦੱਸਦੇ ਆ ਜੀ। ਹੁਣ ਦੱਸੀਏ ਤੁਹਾਨੂੰ ਇਹਦੇ ਫਾਇਦੇ, ਹੈਂ ਮੰਮੀ?
ਹਾਂ।
ਫਾਇਦੇ ਇਹਦੇ ਬੜੇ ਆ ਜੀ, ਜਿਵੇਂ ਸਕਿਨ ਗਲੋ ਕਰਦੀ ਆ ਇਹਦੇ ਨਾਲ, ਡਾਈਜੈਸ਼ਨ ਸਿਸਟਮ ਜਿਹੜਾ ਠੀਕ ਹੁੰਦਾ ਵਾ, ਹੈਂ।
ਹਾਂ।
ਮੈਂ ਇਹਦੇ ਦੇਖੇ ਸੀ ਨਾ, ਬਾਕੀ ਜਿਹੜੇ ਜਿਮ ਵਗੈਰਾ ਜਾਂਦੇ, ਐਨਰਜੀ ਬੂਸਟ ਉਹਨਾਂ ਵਾਸਤੇ ਬੜੀ ਵਧੀਆ ਵਾ ਚੀਜ਼ ਇਹ। ਤੇ ਮੈਂ ਵੀ ਲਿਆਂਦੀ ਕਿ ਚਲੋ ਇਹਨਾਂ ਐਨਰਜੀ ਬੂਸਟ ਕਰਾਂਗੇ, ਨਾਲੇ ਘਰਦਿਆਂ ਦੀ ਕਰਾਂਗੇ ਥੋੜ੍ਹੀ ਜਿਹੀ ਐਨਰਜੀ ਬੂਸਟ, ਹੈਂ। ਤੇ ਬਹੁਤ ਜ਼ਿਆਦਾ ਫਾਇਦੇ ਆ ਜੀ ਇਹਦੇ, ਸਕਿਨ ਗਲੋ ਕਰਦੀ ਆ, ਠੀਕ ਆ। ਸ਼ੂਗਰ ਵਾਲਿਆਂ ਵਾਸਤੇ ਇਹ ਬੜੀ ਵਧੀਆ ਵਾ, ਕਿਉਂਕਿ ਸਵੀਟ ਪੋਟੈਟੋ ਇਹਨੂੰ ਕਹਿ ਦਿੰਦੇ ਆ ਵੈਸੇ ਇੰਗਲਿਸ਼ ਵਿੱਚ, ਪਰ ਇਹ ਇੰਨੀ ਸਵੀਟ ਨਹੀਂ ਹੁੰਦੀ ਹੈਗੀ, ਠੀਕ ਆ। ਤੇ ਬਹੁਤ ਵਧੀਆ ਚੀਜ਼ ਵਾ। ਤੇ ਬਾਕੀ ਨਾਲ ਦੀ ਨਾਲ ਹੁਣ ਤੁਹਾਨੂੰ ਮੰਮੀ ਜੀ ਦੱਸਦੇ ਆ ਕਿਵੇਂ ਬਣਾਉਣੀ ਆ।
ਇਹਦੇ ਵਿੱਚ ਲਏ ਆ ਮੈਂ ਮਸਾਲੇ ਤੇ ਇਮਲੀ ਦਾ ਪਾਣੀ ਹੈ ਨਾ, ਕੱਢ ਲਿਆ ਆਪਾਂ, ਇਮਲੀ ਭਿਓਈ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਲਈ ਹੈ ਜਵੈਣ। ਇਹ ਜਵੈਣ ਭੁੰਨ ਕੇ ਅਸੀਂ ਵਿੱਚ ਪਾਵਾਂਗੇ, ਫਿਰ ਇਹਦਾ ਟੇਸਟ ਜਿਹੜਾ ਬਹੁਤ ਵਧੀਆ ਹੁੰਦਾ ਵਾ।
ਅੱਛਾ, ਜਵੈਣ ਭੁੰਨ ਕੇ ਪਾਉਣੀ ਆ।
ਤੇ ਇਹਦੇ ਵਿੱਚ ਲਏ ਆ ਮੈਂ ਮਸਾਲੇ।
ਠੀਕ ਆ।
ਤੇ ਲਏ ਆ ਮੈਂ ਥੋੜ੍ਹਾ ਚਾਟ ਮਸਾਲਾ ਤੇ ਕਾਲੀ ਮਿਰਚ ਦਾ ਪਾਊਡਰ ਜਿਹਾ ਲਿਆ ਵਾ। ਹਾਂਜੀ। ਤੇ ਨਮਕ ਤੇ ਥੋੜ੍ਹੀ ਜਿਹੀ ਲਾਲ ਮਿਰਚ।
ਠੀਕ ਆ। ਤੇ ਇੱਧਰਲੀ ਸਾਈਡ ਤੇ ਦੇਖ ਸਕਦੇ ਤੁਸੀਂ ਤਵਾ ਰੱਖਿਆ ਵਾ, ਇਹਦੇ ਉੱਤੇ ਪਕਾਉਣੀ ਆ ਨਾ?
ਹਾਂ, ਥੋੜ੍ਹੀ ਜਿਹੀ ਕਰ ਲੈਂਦੇ ਆ ਇੱਥੇ।
ਇਹਦੇ ਉੱਪਰ ਰੋਸਟ ਕਰਨੀ ਆ ਜੀ। ਤੇ ਇਹ ਮੈਨੂੰ ਚੇਤਾ ਆ ਗਿਆ ਵਾ, ਮੈਂ ਨਾ ਉਦੋਂ ਬਣਾਈ ਸੀਗੀ, ਕੀ ਉਹਨੂੰ ਕਹਿੰਦੇ ਹੁੰਦੇ, ਕਚਾਲੂ ਬਣਾਏ ਸੀ ਤੇ ਕਚਾਲੂਆਂ ਦੇ ਵਿੱਚ ਏਦਾਂ ਹੀ ਪਾਈ ਸੀਗੀ, ਹਨਾ?
ਹਾਂ।
ਤੇ ਬਹੁਤ ਹੀ ਜ਼ਿਆਦਾ ਟੇਸਟ ਬਣਦੇ ਆ ਕਚਾਲੂ ਵੀ। ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕੌਣ ਕੌਣ ਲਾਈਕ ਕਰਦਾ ਵਾ ਇਹਨੂੰ, ਸਵੀਟ ਪੋਟੈਟੋ ਨੂੰ, ਮਤਲਬ ਸ਼ਕਰਕੰਦੀ ਨੂੰ, ਤੇ ਜਰੂਰ ਕਮੈਂਟ ਕਰਕੇ ਦੱਸਿਓ, ਠੀਕ ਆ?
ਜਿਹਨੂੰ ਜਵੈਣ ਨਹੀਂ ਪਸੰਦ, ਉਹ ਨਾ ਪਾਵੇ, ਹਨਾ?
ਅੱਛਾ, ਹਾਂਜੀ ਹਾਂਜੀ। ਜੇ ਕਿਸੇ ਨੂੰ ਇਮਲੀ ਨਹੀਂ ਪਸੰਦ ਹੈਗੀ, ਹੈ ਨਾ, ਕਈਆਂ ਨੂੰ ਨਹੀਂ ਹੁੰਦੀ, ਖੱਟਾ ਨਹੀਂ ਖਾਣਾ ਪਸੰਦ ਕਰਦੇ, ਫਿਰ ਇਹਦੀ ਥਾਂ ਮੰਮੀ ਜੀ ਉਹ ਲੈਮਨ ਵੀ ਵਰਤ ਸਕਦੇ ਨਾ?
ਹਾਂ, ਨਿੰਬੂ ਨਿਚੋੜ ਸਕਦੇ।
ਹਾਂਜੀ, ਵੈਸੇ ਜੇ ਜ਼ਿਆਦਾ ਹੈਲਥੀ ਕਹੀਏ ਤੇ ਫਿਰ ਲੈਮਨ ਨਾਲ ਵੀ ਬਣਦੀ ਆ। ਬਾਕੀ ਸਾਡੇ ਕੋਲ ਹੁਣ ਲੈਮਨ ਹੈ ਨਹੀਂ ਆ, ਇਸ ਕਰਕੇ ਆਪਾਂ ਇਮਲੀ ਦਾ ਪਾਣੀ ਯੂਜ਼ ਕਰਨ ਡਏ ਆ। ਤੇ ਕੋਈ ਐ ਏਡੀ ਗੱਲ ਨਹੀਂ, ਇਮਲੀ ਦਾ ਪਾਣੀ ਵੀ ਕੋਈ ਮਤਲਬ ਬਹੁਤੀ ਉਹ ਨਹੀਂ ਹੈਗੀ।
ਹਾਂ।
ਤੇ ਨਾਰਮਲੀ ਥੋੜ੍ਹਾ ਹੀ ਪਾਵਾਂਗੇ, ਹਨਾ?
ਹਾਂ।
ਤੇ ਜੇ ਲੈਮਨ ਨੂੰ ਕਹੀਏ ਤੇ ਲੈਮਨ ਥੋੜ੍ਹਾ ਹੋਰ ਐਨਰਜੀ ਵਾਲੀ ਡਰਿੰਕ ਜਿਹੀ ਬਣ ਜਾਂਦੀ ਆ ਤੇ ਉਹ ਵਧੀਆ ਚੀਜ਼ ਉਹ ਵੀ।
ਤੇ ਆਹ ਥੋੜ੍ਹੀ ਜਿਹੀ ਏਦਾਂ ਕਰ ਲਾਂਗੇ ਰੋਸਟ।
ਹਾਂਜੀ।
ਤੇ ਇਹਨੂੰ ਵੀ ਏਦਾਂ ਮਸਾਲਿਆਂ ਦੇ ਨਾਲ ਈ ਪਾ ਲਾਂਗੇ ਇਹਦੇ وچ۔
ਚਲੋ, ਇਕੱਠੇ ਈ ਹੋਣੇ ਮਸਾਲੇ, ਕੋਈ ਗੱਲ ਨਹੀਂ, ਹੈ ਨਾ। ਲਓ ਜੀ, ਇੱਧਰ ਜਵੈਣ ਵੀ ਭੁੰਨ ਕੇ ਤੇ ਰੱਖ ਲਈ ਆ ਜੀ।
ਤੇ ਇਹਨੂੰ ਅਸੀਂ ਪਹਿਲੋਂ ਕੱਟ ਲੈਂਦੇ ਆਂ ਨਾ।
ਹਾਂ, ਇਹਨੂੰ ਕੱਟ ਕਰ ਲਓ ਇਹਨੂੰ, ਹੈ ਨਾ। ਇਹਦੇ ਵਿੱਚ ਈ ਕਰ ਲਓ ਭਾਵੇਂ ਮੰਮੀ, ਇਹਦੇ ਵਿੱਚ ਈ ਕਰ ਲਓ।
ਹਾਂ, ਏਦਾਂ ਈ ਕੱਟ ਲੈਂਦੇ ਆਂ।
ਤੇ ਲਓ ਹਾਂਜੀ, ਤੇ ਇਹਦੇ ਹੋਣ ਡਏ ਆ ਜੀ ਕੱਟ।
ਏਦਾਂ ਪੀਸ ਕਰ ਲੈਂਦੇ ਇਹਦੇ।
ਤੇ ਜਿੰਨਾ ਚਿਰ ਕੱਟ ਹੁੰਦੇ ਆ, ਇਹਦੇ ਨਾਲ ਨਾਲ ਆਪਾਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ, ਹੈਂ ਮੰਮੀ, ਕਿ ਆਪਾਂ ਜਿਹੜੇ ਬੈੱਡ ਸਿਲੈਕਟ ਕਰ ਲਏ ਆ, ਠੀਕ ਆ, ਤੇ ਬਾਕੀ ਤੁਸੀਂ ਹੁਣ ਸਾਰੇ ਜਾਣੇ ਗੈਸ ਕਰੋ ਕਿ ਕਿਹੜੇ ਹੋ ਸਕਦੇ ਆ, ਠੀਕ ਆ, ਉਹੀ ਲਾਈਨ ਦੇ ਵਿੱਚੋਂ। ਇੰਨਾ ਤੁਹਾਨੂੰ ਦੱਸ ਦਿੰਦੇ, ਉਹੀ ਲਾਈਨ ਦੇ ਵਿੱਚੋਂ ਕਰਨੇ ਆ, ਜਿਹੜੀ ਲਾਈਨ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸੀ ਸੀ। ਤੇ ਸਾਰੇ ਜਾਣੇ ਕਿਉਂਕਿ ਕਮੈਂਟ ਕਰਨ ਡਏ ਸੀਗੇ ਕਿ ਤੁਸੀਂ ਸਾਨੂੰ ਦੱਸਿਆ ਨਹੀਂ ਆ, ਲੈ ਕੇ ਆਏ ਆ। ਅਜੇ ਤੱਕ ਅਸੀਂ ਲੈ ਕੇ ਨਹੀਂ ਆਏ, ਉਹ ਥੋੜ੍ਹਾ ਜਿਹਾ ਉਹਨੂੰ ਚੇਂਜਸ ਜਿਹੇ ਕਰਾਏ ਉਹਦੇ ਵਿੱਚ ਆਪਾਂ, ਹੈ ਨਾ। ਹਾਂ। ਤੇ ਉਹ ਉਹਦੇ ਕਰਕੇ ਥੋੜ੍ਹਾ ਟਾਈਮ ਲੱਗ ਰਿਹਾ ਵਾ। ਬਾਕੀ ਉਹਦੇ ਵਿੱਚ ਆਪਾਂ ਹੋਰ ਚੀਜ਼ਾਂ ਐਡ ਕਰਾਈਆਂ ਵਾ ਤੇ ਉਹ ਵੀ ਤੁਹਾਨੂੰ ਦੱਸਾਂਗੇ, ਉਹਦਾ ਪ੍ਰਾਈਸ ਦੱਸਾਂਗੇ ਕੀ ਆ, ਠੀਕ ਆ, ਸਾਰਾ ਕੁਝ ਟੋਟਲ ਵਲੌਗ ਬਣਾਵਾਂਗੇ। ਤੇ ਬਾਕੀ ਹੁਣ ਤੁਸੀਂ ਕਮੈਂਟ ਕਰਕੇ ਇਹ ਗੈਸ ਕਰੋ ਹੁਣ ਕਿ ਕਿਹੜੇ ਬੈੱਡ ਹੋ ਸਕਦੇ ਆ, ਠੀਕ ਆ। ਫੇਰ ਆਪਾਂ ਤੁਹਾਨੂੰ ਨਾਲ ਦੀ ਨਾਲ ਉਹਦਾ ਪ੍ਰਾਈਸ ਵੀ ਦੱਸਾਂਗੇ, ਜਿਹੜੇ ਬਾਕੀ ਪਏ ਉਹਨਾਂ ਦੇ ਵੀ ਪ੍ਰਾਈਸ ਦੱਸਾਂਗੇ। ਤੇ ਤਾਂ ਜੋ ਸਾਡੇ ਭੈਣ ਭਰਾ ਹੋਰ ਜੇ ਕਿਸੇ ਨੇ ਲਿਆਣੇ ਵੀ ਹੋਣਗੇ ਤੇ ਤੁਸੀਂ ਜ਼ਰੂਰ, ਤੁਹਾਨੂੰ ਹੈਲਪ ਹੋ ਸਕਦੀ ਐ, ਹੈਂ ਮੰਮੀ?
ਹਾਂ।
ਹੈ ਨਾ?
ਇਹਦਾ ਰੇਟ ਦਾ ਵੀ ਪਤਾ ਲੱਗ ਜਾਂਦਾ।
ਰੇਟ ਦਾ ਪਤਾ ਲੱਗ ਜਾਂਦਾ। ਪਹਿਲਾਂ ਜਦੋਂ ਅਸੀਂ ਵੀ ਲੈਣੇ ਸੀ ਤੇ ਇਸ ਤਰ੍ਹਾਂ ਕਰਦੇ ਸੀ, ਵੀਡੀਓ ਵੇਖਣ ਡਏ ਸੀ ਕਿ ਕਿਹੜੇ ਕਿਹੜੇ ਪ੍ਰਾਈਸ ਕਿਵੇਂ ਦੇ ਆ, ਹਨਾ?
ਹਾਂ।
ਕਿਉਂਕਿ ਜਦੋਂ ਚੀਜ਼ ਲੈਣੀ ਹੋਵੇ ਨਾ, ਫੇਰ ਬੰਦਾ ਬੜਾ ਕੁਝ ਵੇਂਹਦਾ ਵਾ ਵੀ ਇੱਕ ਵਾਰੀ ਪਤਾ ਲੱਗ ਜੇ ਕਿੱਦਾਂ ਦਾ ਵਾ, ਫੇਰ ਈ ਘਰੋਂ ਨਿਕਲਦਾ ਵਾ, ਹਨਾ? ਚਲੋ, ਬਾਕੀ ਬਣੇ ਰਹੋ ਵਲੌਗ ਦੇ ਨਾਲ। ਤੇ ਇੱਧਰ ਕੱਟ ਹੋ ਗਏ ਆ ਜੀ।
ਤੇ ਮੈਂ ਇੱਕ ਗੱਲ ਇਹ ਵੀ ਦੱਸ ਦਿੰਦੀ ਆਂ ਵੀ ਇਹਦੇ ਵਿੱਚ ਕਲਰ ਵੀ ਪਾ ਲਈ ਦਾ ਵਾ। ਅੱਛਾ। ਰੈੱਡ ਵਾਲਾ, ਹਨਾ?
ਠੀਕ ਆ।
ਤੇ ਉਹ ਮੈਂ ਨਹੀਂ ਪਾਉਣਾ, ਮੈਂ ਏਦਾਂ ਈ ਬਣਾਉਣੀ ਆ।
ਹਾਂ, ਨਹੀਂ, ਕਲਰ ਕੀ ਪਾਉਣਾ ਵੈਸੇ, ਹਨਾ?
ਸਿੰਪਲ ਈ। ਹਾਂ।
ਤੇ ਲਓ ਜੀ, ਹੁਣ
ਤੇ ਆਹ ਜਿਹੜੇ ਤੁਹਾਨੂੰ ਮੈਂ ਦੱਸੇ ਸੀਗੇ ਸਾਰੇ ਮਸਾਲੇ, ਉਹ ਮੈਂ ਨਾ ਵਿੱਚ ਕਰ ਦਿੰਨੀ ਆਂ, ਪਾ ਦਿੰਨੀ ਆਂ ਨਾ।
ਚਲੋ ਜੀ, ਆਹ ਸਾਰੇ ਮਸਾਲੇ ਵਿੱਚ ਐਡ ਕਰ ਦਿੱਤੇ ਆ ਜੀ।
ਤੇ ਉੱਪਰੋਂ ਪਾਉਣੇ ਅਸੀਂ ਇਮਲੀ ਦਾ ਪਾਣੀ।
ਹਾਂਜੀ।
ਉਹ ਜਿੰਨੀ ਤੁਹਾਨੂੰ ਜ਼ਰੂਰਤ ਵਾ, ਓਨਾ ਈ ਤੁਸੀਂ ਪਾਇਓ, ਕਿਉਂਕਿ ਬਹੁਤੀ ਖੱਟੀ ਨਾ ਨਾ ਹੋ ਜੇ।
ਉਸ ਹਿਸਾਬ ਨਾਲ। ਬਿਲਕੁਲ। ਲਓ ਜੀ।
ਇੱਕ ਪੀਸ ਰਹਿ ਗਿਆ ਵਿੱਚ ਕੱਟਣ ਵਾਲਾ।
ਉਹ ਇੱਕ ਰਹਿ ਗਿਆ। ਚਲੋ ਕੱਟ ਲਓ ਹੁਣ। ਤੇ ਲਓ ਜੀ, ਇੱਧਰ ਰੈਡੀ ਹੋ ਚੱਲੀ ਆ ਜੀ ਸਾਡੀ, ਕੀ ਉਹਨੂੰ ਕਹਿ ਦਿੰਦੇ ਆ, ਸ਼ੱਕਰਕੰਦੀ।
ਸ਼ੱਕਰਕੰਦੀ।
ਤੇ ਖੱਟੇ ਵਾਲੀ ਸ਼ੱਕਰਕੰਦੀ, ਹੈ ਨਾ?
ਹਾਂ।
ਤੇ ਵਿੱਚ ਮਸਾਲੇ ਪੈ ਗਏ ਆ ਜੀ। ਤੇ ਹੁਣ ਵੇਖ ਕੇ ਰਿਹਾ ਨਹੀਂ ਜਾਣ ਡਿਆ। ਮੈਂ ਵੈਸੇ ਇਹਨੂੰ ਪਸੰਦ ਨਹੀਂ ਕਰਦਾ, ਪਰ ਮੰਮੀ ਜੀ ਆਂਹਦੇ ਵੀ ਖਾ ਇਹਨੂੰ ਵੀ, ਮਤਲਬ ਜਿੱਦਾਂ ਕਹਿੰਦੇ ਸੀ ਕਿ ਉਹ ਕਚਾਲੂ ਆ, ਉਵੇਂ ਈ ਹੁੰਦੀ ਆ। ਬਾਕੀ ਇੱਕ ਚੀਜ਼, ਹੁਣ ਮੈਂ ਜਿੰਮ ਜਾਣ ਲੱਗ ਪਿਆ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਦੱਸਿਆ, ਤੇ ਉਹ ਇਹਦੇ ਮੈਂ ਫਾਇਦੇ ਵੇਖ ਕੇ ਨਾ ਹੁਣ ਫੇਰ ਸ਼ੁਰੂ ਕਰ ਦਿੱਤੀ ਆ। ਮੈਂ ਕਿਹਾ ਚਲੋ ਖਾ ਕੇ ਵੇਖਦੇ ਆਂ, ਹੈ ਨਾ। ਤੇ ਚਲੋ ਟੇਸਟ ਕਰਦੇ ਆਂ ਹੁਣ, ਨਾਲੇ ਤੁਹਾਨੂੰ ਦੱਸਦੇ ਆਂ ਕਿਵੇਂ ਦੀ ਬਣੀ ਆ। ਫੇਰ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ। ਜਿਨ੍ਹਾਂ ਨੇ ਕੀਤੀ ਆ ਟਰਾਈ, ਉਹ ਸਾਰੇ ਜਾਣੇ ਕਮੈਂਟ ਕਰਿਓ। ਵੈਸੇ ਹੋ ਨਹੀਂ ਸਕਦਾ ਵੀ ਕਸੇ ਨੇ ਨਾ ਕੀਤੀ ਹੋਵੇ, ਤੁਸੀਂ ਸਾਰਿਆਂ ਨੇ ਕੀਤੀ ਹੋਣੀ ਆ ਪੱਕਾ ਟਰਾਈ, ਹੈ ਨਾ?
ਹਾਂ। ਤੇ ਚਲੋ ਕੋਈ ਨਹੀਂ, ਜਿਹਨੇ ਨਹੀਂ ਕੀਤੀ ਉਹ ਵੀ ਬਣਾ ਕੇ ਖਾਇਓ।
ਹਾਂਜੀ।
ਤੇ ਸਾਨੂੰ ਟੇਸਟ ਦੱਸਿਓ ਵੀ ਕਿੱਦਾਂ ਦਾ ਵਾ।
ਕਿੱਦਾਂ ਦਾ।
تے ممی جی، ہو گئی ریڈی؟
ہاں۔
چلو فیر کریے۔
تے کنا سوہنا ایہدا کلر وی آ گیا وا، ہے نا؟
ਕਲਰ ਤੇ ਬੜਾ ਵਧੀਆ ਆਇਆ، ਹਾਂਜੀ।
تے چلو ہن کراؤنے اسیں ببلو نوں ٹیسٹ۔
<laughs> پا دیو کولی ਦੇ ਵਿੱਚ، ਦੋ ਕੁ ਦਾਣੇ ਪਾਇਓ ਪਹਿਲਾਂ۔ ਬਸ ਬਸ ਮੰਮੀ ਜੀ, ਮੈਂ ਖਾ ਕੇ ਨਾ ਬਾਅਦ ਵਿੱਚ ਵੇਖ ਲੂੰਗਾ।
ਲੱਗੂਗੀ ਨਾ ਫੇਰ ہور لے لئیں۔
ਮੈਂ ਕੀ ਨਾ, ਮੈਂ ਬਾਅਦ ਵਿੱਚ, ਕਿਉਂਕਿ ਮੈਂ ਫਸਟ ਟਾਈਮ ਖਾਣੀ ਆ, ਅਜੇ ਪਤਾ ਨਹੀਂ ਮੇਰੇ ਕੋਲ ਖਾਧੀ ਜਾਣੀ ਆ ਕਿ ਨਹੀਂ। ਤੇ ਚਲੋ ਫਿਰ ਦੱਸੀਏ ਹੁਣ ਤੁਹਾਨੂੰ ਟੇਸਟ ਇਹਦਾ ਕਿਵੇਂ ਦਾ ਆਇਆ ਜੀ। ਤੇ ਲਓ ਜੀ, ਹੁਣ ਤੁਹਾਨੂੰ ਕਰਕੇ ਦੱਸਦੇ ਆਂ ਜੀ ਟੇਸਟ, ਸ਼ੱਕਰਕੰਦੀ ਦਾ ਟੇਸਟ ਕਿਵੇਂ ਦਾ ਵਾ, ਠੀਕ ਆ। ਤੇ ਫਾਇਦੇ ਤੁਹਾਨੂੰ ਦੱਸ ਦਿੱਤੇ ਆ ਇਹਦੇ ਆਪਾਂ, ਹਨਾ, ਕੀ ਕੀ ਫਾਇਦੇ ਹੁੰਦੇ ਆ। ਤੇ ਫਸਟ ਟਾਈਮ ਮੈਂ ਵੀ ਟਰਾਈ ਕਰਨ ਲੱਗਾ ਵਾਂ।
ਸਵਾਦ ਆ?
ਉਹਨਾਂ ਨਾਲੋਂ ਵੀ ਸਵਾਦ ਆ ਕਚਾਲੂਆਂ ਨਾਲੋਂ। ਪਤਾ ਕਿਉਂ ਮੰਮੀ ਜੀ? ਖੱਟਾ ਥੋੜ੍ਹਾ ਜਿਹਾ ਹੋਰ ਚਾਹੀਦਾ ਵਾ, ਥੋੜ੍ਹਾ ਨਹੀਂ, ਹਨਾ?
ਮੈਂ ਤਾਂ ਨਹੀਂ ਪਾਇਆ, ਮੈਂ ਕਿਹਾ ਇਸ ਤਰ੍ਹਾਂ ہن موسم چینج ہون ڈیا نا۔
ਨਾਲੇ ਇੱਕ ਤੇ ਮੈਂ ਹੁਣ ਜਿਮ ਜਾਣ ਕਾਰਨ ਇਹਦੇ ਫਾਇਦੇ ਵੇਖੇ ਤੇ ਇਹਦੇ ਫਾਇਦੇ ਹੀ ਫਾਇਦੇ ਲੱਭੇ ਮੈਨੂੰ, ਨੁਕਸਾਨ ਨਹੀਂ ਕੋਈ ਵੀ ਲੱਭਿਆ, ਠੀਕ ਆ। ਤੇ ਮੈਨੂੰ ਯਾਰ ਟੇਸਟ ਬੜੀ ਲੱਗਣ ਡਈ ਆ। ਮੈਂ ਤੇ ਜਦੋਂ ਤੁਸੀਂ ਬਣਾਉਂਦੇ ਹੁੰਦੇ ਸੀ ਨਾ, ਤੇ ਮੈਂ ਨਾ ਕਰ ਦਿੰਦਾ, ਨਹੀਂ, ਮੈਨੂੰ ਧੱਕੇ ਨਾਲ ਕਹਿੰਦੇ ਹੁੰਦੇ ਸੀ, "ਖਾ ਲਾ, ਖਾ ਲਾ, ਬਹੁਤ ਸਵਾਦ ਆ।" ਮੈਂ ਉਦੋਂ ਆਹਨਾ, "ਨਹੀਂ, ਨਹੀਂ, ਮੈਂ ਖਾਣੀ ਨਹੀਂ ਖਾਣੀ ਹੈਗੀ, ਮੈਂ ਨੇ ਖਾਣੀ ਨਹੀਂ ਹੈਗੀ, ਮੈਨੂੰ ਨਹੀਂ ਸਵਾਦ ਲੱਗਦੀ।"
ਅਸਲ 'ਚ ਨਾ ਇਹ ਜਵੈਣ ਵਾਲੀ ਕੋਈ ਚੀਜ਼ ਨਹੀਂ ਖਾਂਦਾ ہوندا۔ ہن ایہہ آپ ای تڑکے لا لا کے کھاندا جوین والے، جس طرح ہن کچالو بنائے سی ایہنے اودن، اوہ چ وی جوین پائی سی تے ایہدا جوین دا جیہڑا فلیور وا نا، ایہہ بہتا ای ودھیا لگدا وا۔
ਯਾਰ ਹੁਣ ਤੇ ਚਮਚਾ ਘੁੰਮ ਘੁੰਮ ਕੇ ਨਾ ਤੇ ਕੋਲੀ ਵਿੱਚ ਜਾਣ ਡਿਆ ਵਾ، ਕਿਉਂਕਿ ਟੇਸਟ ਈ ਨਹੀਂ ਲੱਗਣ ਡਈ ਆ ਯਾਰ। ਸਾਰੇ ਜਾਣੇ ਜ਼ਰੂਰ ਇਦਾਂ ਬਣਾ ਕੇ ਖਾਇਓ। ਮੈਂ ਆਹਨਾ ਵੀ ਤੁਸੀਂ ਕਹਿ ਨਹੀਂ ਸਕਦੇ ਵੀ ਸਾਨੂੰ ਸਵਾਦ ਨਹੀਂ ਲੱਗਣ ਡਈ। ਸਾਰੇ ਇਹੋ ਕਹਿਣਗੇ ਕਿ ਇੰਨੀ ਟੇਸਟ ਬਣੀ ਸੀ ਨਾ। ਫਿਰ ਮੈਨੂੰ ਇਸੇ ਵਲੋਗ ਥੱਲੇ ਕਮੈਂਟ ਕਰਿਓ, ਠੀਕ ਆ? ਤੇ ਕਿੱਦਾਂ ਦੀ ਲੱਗੀ ਫਿਰ ਤੁਹਾਨੂੰ ਰੈਸਪੀ ਛੋਟੀ ਜਿਹੀ, ਠੀਕ ਆ, ਜ਼ਰੂਰ ਦੱਸਿਓ। ਤੇ ਫਾਇਦੇ ਤੁਹਾਨੂੰ ਦੱਸ ਦਿੱਤੇ ਆ, ਠੀਕ ਆ।
تے اک میں گل ہور دس دینی آں۔ ہاں جی۔ اسیں جیہڑا بھانڈیاں والا چھاننا لیاندا سی، اوہ وی اسیں لا لیا وا نا۔
ایہہ اسیں ایتھے لوایا وا، ایتھے نہیں لوایا کیونکہ ایتھے ساڈی سپیس تھوڑی جیہی، یا فیر سانوں کہندے سی جیہڑے انکل لاؤن آئے سی نا، کہندے جے ایتھے لاؤنی اے تے ایتھوں فیر تھوڑی جیہی آہ پڑچھتی جیہڑی آ توڑ لوو، پر اسیں آکھیا نہیں، توڑنی کیوں آ، ہنا؟ تے ایتھے اسیں رہن دیندے آں تے ایتھے لا دیندے آں۔ تے فیر ایتھے اک تھوڑی جیہی سپیس وی ہیگی وچ، جداں بوہا ٹائپ، تے آپاں فیر ایتھے لوا لئی آ، ہنا؟ تے دسیو کمنٹ کر کے فیر کیویں دی لگن ڈئی آ۔ تے لو جی، بھانڈے وی لا تے ممی جی ہوناں نے، ایہدا تے آپاں بعد چ دسیا ای نہیں، ہنا؟ آہ ویکھو، ٹھیک آ، لفافے وچ رکھے آ۔ تے دسیو فیر کمنٹ کر کے کیویں دی لگن ڈئی آ جی۔ تے واقعی تے اسیں دکھائی نہیں سیگی، ہنا؟ ٹھیک آ، تے سارے جنے ضرور کمنٹ کریو۔ تے باقی ودھیا جی، ضرور شکرਕندی بنا کے اپنے گھرے ٹرائی کر کے ویکھیو تے تہانوں ضرور ٹیسٹ لگوگی بڑی۔ تے بیڈ والے ضرور کمنٹ کریو۔ میں، ٹھیک آ، چار فوٹوآں میں جیہڑیاں پوسٹ پاؤں گا کمیونٹی ਦੇ ਵਿੱਚ۔ ਸਾਰੇ ਜਾਣੇ 1، 2، 3، 4 ਮੈਂ ਉਹਦੇ ਉੱਪਰ ਲਿਖਿਆ ਹੋਇਆ ਵਾ، ਤੇ ਸਾਰੇ ਜਾਣੇ ਇਹ 1، 2، 3، 4 ਕਰਕੇ ਕਮੈਂਟ ਕਰਿਓ ਜੇ ਤੁਹਾਨੂੰ ਲੱਗੂਗਾ ਕਿਹੜਾ ਕਿਹੜਾ ਅਸੀਂ ਕਿਹੜਾ ਬਾਏ ਕੀਤਾ ਹੋਊਗਾ, ਠੀਕ ਆ। ਤੇ ਫਿਰ ਤੁਹਾਨੂੰ ਵਲੋਗ ਵੀ ਪਾਵਾਂਗੇ, ਨਾਲੇ ਸਾਰਾ ਕੁਝ ਜੋ ਵੀ ਆ ਨਾ ਉੱਥੇ, ਉੱਥੇ ਬਹੁਤ ਜ਼ਿਆਦਾ ਸਮਾਨ ਆ ਦੁਕਾਨ ਦੇ ਉੱਪਰ।
ਜਿਵੇਂ ਡੈਕੋਰੇਸ਼ਨ ਹੋ ਗਈ ਰੂਮ ਦੇ ਵਿੱਚ, ਹਨਾ ਮੰਮੀ? ਤੇ ਉਹਦੇ ਵੀ ਆਪਾਂ ਨਾਲ ਦੀ ਨਾਲ ਪ੍ਰਾਈਸ ਦੱਸਾਂਗੇ ਤੇ ਬੈੱਡਾਂ ਦੇ ਪ੍ਰਾਈਸ ਦੱਸਾਂਗੇ, ਜਿਹੜਾ ਅਸੀਂ ਲਿਆ ਵਾ ਉਹਦੀਆਂ ਖੂਬੀਆਂ ਕੀ ਆ ਤੇ ਉਹਦੇ ਕੀ ਪ੍ਰਾਈਸ ਵਾ ਉਹਦਾ ਤੇ ਕਿੰਨੇ ਦਾ ਸਾਨੂੰ ਪਿਆ, ਤੇ ਉਹ ਸਾਰਾ ਕੁਝ ਤੁਹਾਨੂੰ ਵਲੌਗ ਬਣਾ ਕੇ ਦੱਸਾਂਗੇ।
ਤੇ ਇੱਕ ਗੱਲ ਹੋਰ। ਇੱਕ ਗੱਲ ਹੋਰ।
ਹਾਂਜੀ।
ਤੁਹਾਨੂੰ ਗਿਫਟ ਵੀ ਦੱਸਾਂਗੇ, ਸਾਨੂੰ ਗਿਫਟ ਕਿਹੜਾ ਮਿਲਿਆ ਉਹਦੇ ਨਾਲ।
ਹਾਂ, ਗਿਫਟ ਜ਼ਰੂਰ ਦੱਸਾਂਗੇ ਤੁਹਾਨੂੰ ਕਿਹੜਾ ਮਿਲਿਆ ਵਾ, ਕਿਉਂਕਿ ਸਾਨੂੰ ਅੰਕਲ ਜੀ ਹੋਣਾਂ ਨੇ ਗਿਫਟ ਬੜਾ ਵਧੀਆ ਕੀਤਾ ਵਾ ਤੇ ਉਹ ਤੁਹਾਨੂੰ ਇਸ ਨੈਕਸਟ ਵਲੌਗ ਜਿਹੜਾ ਬਣਾਵਾਂਗੇ ਨਾ ਲਿਆਉਣ ਦਾ, ਉਹਦੇ ਵਿੱਚ ਜ਼ਰੂਰ ਦੱਸਾਂਗੇ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਵਲੌਗ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।